ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ। ਜਿਹੜਾ ਕੰਮ ਹੈ ਜੀ ਆਪਣਾ ਜੈਨੂਅਨ ਹੈਗਾ, ਕੋਈ ਫੇਕ ਕੰਮ ਨਹੀਂ ਹੈਗਾ। ਆ ਦੇਖੋ, ਆਪਣੇ ਬੁਟੀਕ ਦੇ ਕਾਰਡ ਨੇਗੇ ਤੇ ਮੇਰਾ ਜਿਹੜਾ ਐਡਰੈਸ ਹੈਗਾ ਸਾਰਾ ਲਿਖਿਆ ਹੋਇਆ ਵੀ ਅਸੀਂ ਕਿੱਥੋਂ ਦੇ ਰਹਿਣ ਵਾਲੇ ਆਂਗੇ, ਕੀ ਕੀ ਆਪਾਂ ਕਿੱਦਾਂ ਕੰਮ ਰੈਡੀ ਕਰਦੇ ਆਂਗੇ, ਹਨਾ, ਤੇ ਮੋਬਾਈਲ ਨੰਬਰ ਸਾਰਾ ਜਿਹੜਾ ਮਤਲਬ ਕੰਮ ਹੈਗਾ ਆਪਣਾ। ਲਓ ਜੀ, ਕੰਮ ਹੈਗਾ ਜਿਹੜਾ ਆਪਣਾ ਜੈਨੂਅਨ ਹੈਗਾ। ਤੁਸੀਂ ਬੇਫਿਕਰ ਹੋ ਕੇ ਆਪਾਂ ਤੋਂ ਸੂਟ ਹੈ ਜਿਹੜਾ ਤਿਆਰ ਕਰਵਾ ਕਰਵਾ ਸਕਦੇ ਹੋਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਕੋਈ ਵੀ ਫੈਬਰਿਕ ਤੇ ਉਹਨੂੰ ਰੈਡੀ ਕਰਵਾ ਲਓ। ਅੱਜ ਮੈਂ ਤੁਹਾਨੂੰ ਦਿਖਾਉਣੀ ਕਾਫੀ ਜ਼ਿਆਦਾ ਸੋਹਣੇ ਸੂਟ ਵਰਕ ਵਾਲੇ ਨੇਗੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਤਿਆਰ ਹੋ ਕੇ ਆਏ ਨੇਗੇ। ਲਓ ਜੀ, ਪਹਿਲਾ ਸੂਟ ਹੈਗਾ ਪਸ਼ਮੀਨੇ ਦੇ ਉੱਪਰ। ਇਹ ਜੇ ਤੁਸੀਂ ਮਤਲਬ ਹੁਣ ਜਿੱਦਾਂ ਕਿ ਮੌਸਮ ਚਲਿਆ ਗਿਆ, ਤੁਸੀਂ ਇਹਨੂੰ ਹੋਰ ਕੋਈ ਫੈਬਰਿਕ ਤੇ, ਕਰੇਬ ਵਗੈਰਾ ਤੇ ਰੈਡੀ ਕਰਵਾ ਸਕਦੇ ਹੋਗੇ। ਇਸ ਤਰ੍ਹਾਂ ਦੇਖੋ, ਆਪਣੀਆਂ ਸਲਿੱਪਾਂ ਲੱਗੀਆਂ ਹੁੰਦੀਆਂ ਨੇਗੀਆਂ ਸਾਰੀਆਂ ਨਾਪ ਵਾਲੀਆਂ। ਲਓ ਜੀ, ਥੋੜੀ ਵੇਟ ਕਰਨੀ ਪਊਗੀ ਕਿਉਂਕਿ ਕੰਮ ਜਿਹੜਾ ਵਰਕਰਾਂ ਕੋਲੇ ਜ਼ਿਆਦਾ ਹੈਗਾ, ਥੋੜੀ ਜਿਹੀ ਵੇਟ ਕਰਕੇ ਚੱਲਿਓ। ਦੇਖੋ, ਬਹੁਤ ਸੋਹਣਾ ਡਿਜ਼ਾਈਨ ਹੈਗਾ ਤੇ ਇਸ ਤਰ੍ਹਾਂ ਰਹੂਗਾ ਜੀ ਘੇਰਾ। ਲਓ ਜੀ, ਇਹ ਰਹੂਗਾ ਜੀ ਘੇਰਾ ਇਸ ਤਰ੍ਹਾਂ। ਜਿਹੜਾ ਇਹ ਕੰਮ ਹੋਇਆ ਹੋਇਆ ਜੀ ਸਾਰਾ ਬਾਦਲੇ ਦੇ ਵਿੱਚ ਹੋਇਆ ਹੋਇਆਗਾ ਤੇ ਇਹ ਸਾਰਾ ਹੈਗਾ ਸੈਂਟਰ ਦੇ ਵਿੱਚ ਕੰਮ ਆ ਜਾਊਗਾ। ਲਓ ਜੀ, ਬਹੁਤ ਸੋਹਣੇ ਆਪਾਂ ਦੇਖੋ ਕਲਰ ਕਿੰਨੇ ਸੋਹਣੇ ਲਾਏ ਨੇ, ਸੋਬਰ ਜਿਹੇ ਕਲਰ ਲਾਏ ਨੇਗੇ। ਗ੍ਰੀਨ ਕਲਰ ਤੇ ਆਪਾਂ ਜਿਹੜਾ ਸੂਟ ਹੈਗਾ ਇਹ ਤਿਆਰ ਕੀਤਾ ਇਦਾਂ। ਇਹਨੂੰ ਤੁਸੀਂ ਕੋਈ ਕਰੇਪ ਵਗੈਰਾ ਤੇ ਵੀ ਤਿਆਰ ਕਰਵਾ ਸਕਦੇ ਹੋਗੇ। ਬਾਹਾਂ ਵੀ ਇਹਦੀਆਂ ਬਹੁਤ ਜ਼ਿਆਦਾ ਸੋਹਣਾ ਬਾਦਲੇ ਦਾ ਕੰਮ ਹੋਇਆ ਹੋਇਆ ਬਾਹਾਂ ਤੇ ਵੀ ਇਸ ਤਰ੍ਹਾਂ ਦੇਖੋ। ਠੀਕ ਹੈ ਜੀ, ਇਹਦਾ ਪ੍ਰਾਈਸ ਤੁਸੀਂ ਮੇਰੇ ਤੋਂ WhatsApp ਤੇ ਪੁੱਛ ਸਕਦੇ ਹੋ। ਪ੍ਰਾਈਸ ਇਹਦਾ ਥੋੜਾ ਜਿਹਾ ਅੱਪ ਰਹੂਗਾ ਕਿਉਂਕਿ ਇਹਦੇ ਵਿੱਚ ਬਾਦਲੇ ਦਾ ਕੰਮ ਹੋਇਆ। ਬਾਦਲਾ ਬਿਲਕੁਲ ਬਰੀਕ ਬਾਲ ਵਰਗਾ ਹੁੰਦਾ ਹੈਗਾ, ਥੋੜਾ ਜਿਹਾ ਮਤਲਬ ਬਹੁਤ ਮਿਹਨਤ ਵਾਲਾ ਕੰਮ ਹੈਗਾ ਇਹਦਾ। ਤੁਸੀਂ ਮੇਰੇ ਤੋਂ ਪ੍ਰਾਈਸ ਜਿਹੜਾ WhatsApp ਤੇ ਪੁੱਛ ਸਕਦੇ ਹੋਗੇ। ਠੀਕ ਹੈ ਜੀ, ਇਸ ਤੋਂ ਬਾਅਦ ਆ ਜਾਊਗਾ ਜੀ ਗ੍ਰੀਨ ਸੂਟ। ਇਹ ਆਪਾਂ ਬਣਾਇਆਗਾ ਇਸ ਤੇ। ਲਓ ਜੀ, ਇਹ ਆਪਾਂ ਪਾਕਟ ਵਾਲਾ ਸੂਟ ਵੀ ਬਣਾ ਸਕਦੇ ਆਂਗੇ, ਜੇ ਜਿੱਦਾਂ ਕਿ ਆਪਾਂ ਪਾਕਟ ਬਣਾਉਣੀ ਆ ਹੁਣ ਤਾਂ ਉੱਦਾਂ ਵੀ ਬਣਾ ਸਕਦੇ ਆਂਗੇ। ਤੇ ਸਾਰੇ ਇਹ ਜਿਹੜੇ ਨੇਗੇ ਸੈਂਟਰ ਪੈਨਲ ਜਾ ਰਹੇ ਨੇਗੇ, ਦੇਖੋ ਇਸ ਤਰ੍ਹਾਂ। ਇਹ ਜਿਹੜਾ ਕੰਮ ਹੈਗਾ ਸਾਰਾ ਉਹਦਾ ਆ ਜਾਊਗਾ ਚਾਕਾਂ ਦਾ। ਇਹ ਜਿਹੜਾ ਕੰਮ ਹੈ ਇਹ ਪਾਕਟਾਂ ਦਾ ਆਊਗਾ। ਇਹ ਵੀ ਤੁਸੀਂ ਮਤਲਬ ਜਿਹੜਾ ਸੂਟ ਹੈਗਾ ਉਹ ਤੇ ਤਿਆਰ ਕਰਵਾ ਸਕਦੇ ਹੋ ਗਰਮੀ ਵਾਲੇ ਤੇ। ਕੰਮ ਦੀ ਤੁਸੀਂ ਫਿਨਿਸ਼ਿੰਗ ਦੇਖ ਲਓ, ਆਪਣਾ ਇੱਕ ਇੱਕ ਟਾਂਕਾ ਐਨ ਚਿਣਿਆ ਪਿਆ ਕੰਮ ਦੇ ਵਿੱਚ, ਕਲਰ ਕੰਬੀਨੇਸ਼ਨ ਕੋਈ ਤੁਹਾਨੂੰ ਕੰਪਲੇਂਟ ਨਹੀਂ ਆਊਗੀ। ਦੇਖੋ ਕਿੰਨਾ ਜ਼ਿਆਦਾ ਸੋਹਣਾ ਕਲਰ ਹੈ, ਇਸ ਕਲਰ ਤੇ ਬਹੁਤ ਜ਼ਿਆਦਾ ਸੋਹਣਾ ਇਹ ਸੂਟ ਜੱਚ ਰਿਹਾ ਹੈਗਾ। ਪਸ਼ਮੀਨੇ ਤੇ ਤਿਆਰ ਕੀਤਾ ਇਹ ਆਪਾਂ। ਤੇ ਇਹਦੀਆਂ ਬਾਹਾਂ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ।
ਜੀ। ਬਾਹਾਂ ਦਾ ਕੰਮ ਵੀ ਦਿਖਾ ਦਿੰਦਾ ਤੁਹਾਨੂੰ ਵੀ ਕਿਸ ਤਰ੍ਹਾਂ ਇਹਦੀ ਬਾਜੂ ਦਾ ਵਰਕ ਹੋਇਆ ਹੋਇਆ। ਲਓ ਜੀ, ਇਹ ਜਿਹੜਾ ਕੰਮ ਹੈਗਾ ਇਹਦੀਆਂ ਬਾਹਾਂ ਦਾ ਵੀ ਆ, ਬਾਹਾਂ ਦਾ ਹੈਗਾ, ਠੀਕ ਹੈ। ਜੇ ਤੁਸੀਂ ਸਲਵਾਰ ਤੇ ਵਰਕ ਕਰਵਾਉਣਾ ਚਾਹੁੰਦੇ ਹੋਗੇ, ਸਲਵਾਰ ਤੇ ਵੀ ਜਿਹੜਾ ਕੰਮ ਵਰਕ ਹੈ ਉਹ ਤੁਸੀਂ ਕਰਵਾ ਸਕਦੇ ਹੋ। ਇਹ ਬਾਜੂ ਦਾ ਵਰਕ ਆ ਜਾਊਗਾ, ਇਹ ਸਾਰਾ ਚਾਕਾਂ ਦਾ ਆ ਜਾਊਗਾ। ਪਾਕਟਾਂ ਵਾਲਾ ਸੂਟ ਹੈਗਾ, ਬਹੁਤ ਜ਼ਿਆਦਾ ਸੋਹਣਾ ਆਪਾਂ ਸੋਬਰ ਜਿਹਾ ਸੂਟ ਤਿਆਰ ਕੀਤਾ ਹੈਗਾ। ਲਓ ਜੀ, ਇਹਦਾ ਪ੍ਰਾਈਸ ਵੀ ਤੁਸੀਂ ਮੇਰੇ ਤੋਂ WhatsApp ਤੇ ਪੁੱਛ ਲਿਓ। ਲਓ ਜੀ, ਕੰਮ ਤੁਹਾਨੂੰ ਸਾਰਾ ਨੀਟ ਐਂਡ ਕਲੀਨ ਮਿਲੂ। ਇਸ ਤੋਂ ਬਾਅਦ ਆ ਗਿਆ ਜੀ ਸੂਟ ਆਪਣਾ ਕਾਟਨ ਦੇ ਉੱਪਰ। ਕਾਟਨ ਦਾ ਫੈਬਰਿਕ, ਬਹੁਤ ਸਾਰੇ ਕਲਰ, ਬਹੁਤ ਸਾਰੇ ਰੰਗ ਆਏ ਹੋਏ ਨੇ। ਗੂੜੇ ਲਓ, ਫਿੱਕੇ ਲਓ, ਡਾਰਕ ਲੈਣੇ ਨੇ, ਲਾਈਟ ਲੈਣੇ ਨੇ, ਜਿੱਦਾਂ ਮਰਜ਼ੀ ਲਓ ਤੁਸੀਂ। ਬਹੁਤ ਸੋਹਣਾ ਮਤਲਬ ਆਪਣੇ ਕੋਲੇ ਫੈਬਰਿਕ ਆਇਆ ਹੋਇਆ। ਲਓ ਜੀ, ਦੇਖੋ, ਇਹ ਜਿਹੜਾ ਕੰਮ ਆ ਜਾਊਗਾ ਜੀ ਸਾਰਾ ਘੇਰੇ ਦਾ ਆ ਜਾਊਗਾ। ਸੈਂਟਰ ਦੇ ਵਿੱਚ ਆਪਾਂ ਕੱਟ ਪਾਉਣਾ, ਕੱਟ ਪਾ ਸਕਦੇ ਹਾਂ, ਨਹੀਂ ਪਾਉਣਾ ਤਾਂ ਇਦਾਂ ਹੀ ਬਣਾ ਸਕਦੇ ਹੋ। ਦੇਖੋ, ਗਰਮੀਆਂ ਜਿਹੀ ਵਾਲਾ ਸਟਾਈਲ ਹੈ, ਪਲੱਸ ਆਰੀ ਦਾ ਵੀ ਵਰਕ ਹੋਇਆ ਹੈ ਵਿੱਚ, ਪਲੱਸ ਥ੍ਰੈਡ ਦਾ ਵੀ ਵਰਕ ਹੋਇਆ ਹੈ। ਬਹੁਤ ਸਾਰੇ ਕਲਰ ਨੇਗੇ। ਇਹਦੇ ਨਾਲ ਤੁਸੀਂ ਡਾਰਕ ਤਿੰਨ ਕਲਰ ਦਾ ਦੁਪੱਟਾ ਰੱਖ ਲਓ, ਆਪਾਂ ਤਿੰਨ ਕਲਰ ਦਾ ਦੁਪੱਟਾ ਲਾਵਾਂਗੇ ਇਹਦੇ ਨਾਲ, ਕਾਫੀ ਜ਼ਿਆਦਾ ਸੋਹਣਾ ਲੱਗੂਗਾ ਇਹ ਵਾਲਾ ਸੂਟ। ਤੇ ਇਹਦੀਆਂ ਬਾਹਾਂ ਤੇ ਇਸ ਤਰ੍ਹਾਂ ਕੰਮ ਆ ਜਾਊਗਾ, ਦੇਖੋ ਜੀ, ਠੀਕ ਹੈ। ਗਰਮੀ ਵਾਲਾ ਸਟਾਈਲ ਹੈਗਾ, ਆਪਾਂ ਹੁਣ ਤਿਆਰ ਕੀ ਕਰਵਾ ਰਹੇ ਹਾਂਗੇ ਸੂਟ ਭੈਣਾਂ ਦੇ ਨੇ ਵੀ ਆਰਡਰ ਤੇ। ਗਰਮੀ ਵਾਲਾ ਸਟਾਈਲ ਹੈਗਾ, ਇਹ ਤੁਸੀਂ ਬਣਾ ਸਕਦੇ ਹੋਗੇ ਇਸ ਤਰ੍ਹਾਂ, ਠੀਕ ਹੈ। ਇਹਨੂੰ ਕੋਈ ਵੀ ਕਲਰ ਤੇ ਬਣਾਉਣਾ, ਰੰਗ ਮੇਰੇ ਤੋਂ ਮੰਗਾ ਲਿਓ, ਫੋਟੋਆਂ ਸ਼ੇਅਰ ਕਰਾ ਲਿਓ ਤੇ ਜਿਹੜੀ ਪੇਮੈਂਟ ਆਪਣੀ ਹਾਫ ਪੇਮੈਂਟ ਪਹਿਲਾਂ ਪਊਗੀ ਤੇ ਹਾਫ ਪੇਮੈਂਟ ਤੁਸੀਂ ਸੂਟ ਰੈਡੀ ਹੋਣ ਤੋਂ ਬਾਅਦ। ਜੋ ਤੁਸੀਂ ਪੇਮੈਂਟ ਕਰਤੀ, ਤੁਹਾਡਾ ਸੂਟ ਅਸੀਂ ਆਰਡਰ ਦੇ ਵਿੱਚ ਆਰਡਰ ਦੇ ਵਿੱਚ ਮੰਨਿਆ ਜਾਊਗਾ ਵੀ ਹਾਂ ਤੁਹਾਡਾ ਆਰਡਰ ਹੈਗਾ। ਲਓ ਜੀ, ਇਸ ਤਰ੍ਹਾਂ ਇਹ ਸਟਾਈਲ ਬਣਿਆ ਹੋਇਆ। ਮੈਂ ਸਲਿੱਪ ਚੈੱਕ ਕਰ ਰਹੀ ਸੀ ਵੀ ਕਿਹੜੀ ਭੈਣ ਦਾ ਇਹ। ਦੇਖੋ, ਕੰਮ ਤੁਹਾਨੂੰ ਸਾਰਾ ਨੀਟ ਐਂਡ ਕਲੀਨ ਮਿਲੂਗਾ। ਇਸ ਤੋਂ ਬਾਅਦ ਜੇ ਤੁਸੀਂ ਪ੍ਰਿੰਟ ਸੂਟਾਂ ਤੇ ਦੇਖੋ ਇਸ ਤਰ੍ਹਾਂ ਵਰਕ ਕਰਵਾਉਣਾ ਚਾਹੁੰਦੇ ਹੋਗੇ, ਕਰਾ ਸਕਦੇ ਹੋਗੇ। ਪੈਚ ਲਗਾਏ ਨੇ ਆਪਾਂ ਫਲਾਰ ਦੇ ਵਿੱਚ, ਦੇਖੋ ਕਿੰਨਾ ਜ਼ਿਆਦਾ ਸੋਹਣਾ ਵਰਕ ਹੋ ਗਿਆ। ਪੈਚ ਲਗਾ ਕੇ ਆਪਾਂ ਜਿਹੜਾ ਕੰਮ ਹੈ ਉਹ ਕੀਤਾ, ਕਿਉਂਕਿ ਇਹਦੀ ਵਾਈਟ ਬਾਟਮ ਹੈਗੀ, ਉਸ ਤਰ੍ਹਾਂ ਆਪਾਂ ਕੰਮ ਹੈ ਜਿਹੜਾ ਜਚਾਤਾ। ਦੇਖੋ, ਇਹ ਬਾਹਾਂ ਦਾ ਕੰਮ ਰਹੂਗਾ, ਠੀਕ ਹੈ ਜੀ। ਇਸ ਤੋਂ ਬਾਅਦ ਆ ਗਿਆ ਜੀ ਪਸ਼ਮੀਨੇ ਤੇ। ਇਹਦੇ ਨਾਲ ਦੇ ਆਪਾਂ ਕਾਫੀ ਸੂਟ ਨੇਗੇ ਜਿਹੜੇ ਰੈਡੀ ਕੀਤੇ ਨੇਗੇ। ਕਈ ਭੈਣਾਂ ਨੇ ਤਾਂ ਇਹਨਾਂ ਦਾ ਘੇਰਾ ਵਰਕ ਕਰਾਇਆ ਹੈਗਾ, ਪਰ ਇਹ ਇਸ ਤਰ੍ਹਾਂ ਦੇਖੋ ਫਲਾਰ ਬਣਾਏ ਨੇਗੇ, ਬਹੁਤ ਜ਼ਿਆਦਾ ਸੋਹਣਾ ਕੰਮ ਹੈਗਾ ਪਸ਼ਮੀਨੇ ਤੇ। ਇਹਨੂੰ ਤੁਸੀਂ ਹੋਰ ਕੱਪੜੇ ਤੇ ਵੀ ਤਿਆਰ ਕਰਾ ਸਕਦੇ ਹੋ। ਸੈਂਟਰ ਦੇ ਵਿੱਚ ਬੂਟੀ ਆ ਜਾਊਗੀ। ਦੁਪੱਟਾ ਇਹਦੇ ਨਾਲ ਫਿਲਹਾਲ ਨਹੀਂ ਕਿਹਾ ਭੈਣ ਨੇ ਆਪਾਂ ਨੂੰ। ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣਾ ਨਾਲ ਡਿਟੇਲ ਭੇਜ ਸਕਦੇ ਹੋ। ਲਓ ਜੀ, ਇਹ ਜਿਹੜੇ ਫੁੱਲ ਆ ਜਾਣਗੇ ਇਹ ਬਾਜੂ ਦੇ ਉੱਪਰ ਆ ਜਾਣਗੇ। ਇਸ ਤਰ੍ਹਾਂ ਜਿਹੜਾ ਵਰਕ ਹੈਗਾ ਇਹ ਬਹੁਤ ਸੋਹਣਾ ਡਾਰਕ ਮਹਿਰੂਨ ਕਲਰ ਤੇ ਹੋਇਆ ਹੋਇਆ ਹੈਗਾ, ਦੇਖੋ ਜੀ, ਠੀਕ ਹੈ। ਇਸ ਤੋਂ ਬਾਅਦ ਆ ਗਿਆ ਜੀ ਕਾਟਨ ਦੇ ਉੱਪਰ ਬਹੁਤ ਸੋਹਣਾ ਵਰਕ। ਭੈਣ ਨੇ ਕਿਹਾ ਸੀ ਤੁਸੀਂ ਆਪਣੀ ਚੁਆਇਸ ਦਾ ਕਰ ਦਿਓ ਤੇ ਆਪਾਂ ਦੇਖੋ ਨਵਾਂ ਵਰਕ ਸਟਾਈਲ ਦਿੱਤਾ ਸੂਟ ਨੂੰ। ਲਓ ਜੀ, ਇਸ ਤਰ੍ਹਾਂ ਇਹ ਆ ਜਾਊਗਾ ਜੀ, ਘੇਰੇ ਦਾ ਕੰਮ ਆ ਜਾਊਗਾ। ਘੇਰੇ ਤੇ ਇੱਕ ਇੱਧਰਲੇ ਸਾਈਡ ਫਲਾਰ ਆ ਜਾਊਗਾ ਤੇ ਇੱਕ ਇੱਥੇ ਦੇਖੋ, ਫਿਰ ਆਪਾਂ ਹੋਰ ਤਰ੍ਹਾਂ ਦਾ ਵਰਕ ਕਰਤਾ, ਫਿਰ ਇਸ ਤਰ੍ਹਾਂ ਫਲਾਰ ਆ ਜਾਊਗਾ। ਘੇਰੇ ਤੇ ਇਹ ਵਰਕ ਆ ਗਿਆ ਤੇ ਉੱਪਰ ਸੈਂਟਰ ਦੇ ਵਿੱਚ ਕੰਮ ਆ ਗਿਆ ਇਸ ਤਰ੍ਹਾਂ। ਸੈਂਟਰ ਦੇ ਵਿੱਚ ਜਿਹੜਾ ਕੰਮ ਹੈਗਾ ਸਾਰਾ ਆਰੀ ਦਾ ਹੋਇਆ ਹੋਇਆ। ਤੁਸੀਂ ਨੇੜੇ ਤੋਂ ਵਰਕ ਦੀ ਫਿਨਿਸ਼ਿੰਗ ਹੈ ਜਿਹੜੀ ਚੈੱਕ ਕਰ ਸਕਦੇ ਹੋਗੇ। ਲਓ ਜੀ, ਲਓ ਜੀ, ਇਸ ਤਰ੍ਹਾਂ ਇਸ ਤਰ੍ਹਾਂ ਹੀ ਘੇਰੇ ਦਾ ਕੰਮ ਹੈ। ਇਹ ਤੁਸੀਂ ਡਿਜ਼ਾਈਨ ਤਿਆਰ ਕਰਾਉਣਾ, ਇਹ ਨਵਾਂ ਡਿਜ਼ਾਈਨ ਆਪਣੇ ਬੁਟੀਕ ਦਾ, ਤੁਸੀਂ ਤਿਆਰ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋਗੇ ਸੇਮ ਕਾਟਨ ਦੇ ਸੂਟ ਤੇ ਹੀ। ਪਲੱਸ ਨਾਲ ਹੈਗੀ ਹੈ ਬਾਜੂ, ਦੇਖੋ ਆਰੀ ਪਲੱਸ ਹੈਂਡ ਸੌਰੀ ਆਰੀ ਪਲੱਸ ਪਫ ਪਫ ਦਾ ਕੰਮ ਹੋਇਆ ਹੋਇਆ ਹੈਗਾ ਵਿੱਚ ਤੇ ਪਲੱਸ ਆਪਾਂ ਜਰੀ ਵੀ ਲਾਈ ਹੈਗੀ ਵਿੱਚ। ਦੇਖੋ ਤੁਸੀਂ ਕੰਮ ਕਿੰਨਾ ਜ਼ਿਆਦਾ ਸੋਹਣਾ ਹੋਇਆ। ਕਾਟਨ ਦੇ ਸੂਟ ਨੂੰ ਬਹੁਤ ਜ਼ਿਆਦਾ ਸੋਹਣੀ ਮਤਲਬ ਗ੍ਰੇਸ ਪੈ ਰਹੀ ਹੈਗੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ ਜਿਹੜਾ ਇਹ ਲੱਗ ਰਿਹਾ ਹੈਗਾ। ਠੀਕ ਹੈ ਜੀ, ਇਹ ਤੁਸੀਂ ਸੇਮ ਕਲਰ ਤੇ ਰੈਡੀ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ। ਦੁਪੱਟਾ ਇਹਦਾ ਆਪਾਂ ਤਿੰਨ ਕਲਰ ਦਾ ਰੱਖਾਂਗੇ। ਲਓ ਜੀ, ਇਸ ਤੋਂ ਬਾਅਦ ਆ ਜਾਊਗਾ ਜੀ ਵਾਈਟ ਸੂਟ। ਇਹਦੇ ਵਿੱਚ ਮੈਂ ਕਲਰ ਤੁਹਾਨੂੰ ਦਿਖਾਈ ਸੀ ਰੰਗੀਲਾ ਸਿਲਕ ਦੇ ਵਿੱਚ। ਇਹ ਜੇ ਤੁਸੀਂ ਵਾਈਟ ਤੇ ਤਿਆਰ ਕਰਵਾਉਣਾ, ਆਪਣੇ ਕੋਲੇ ਬਹੁਤ ਸਾਰੇ ਰੋਲ ਪਏ ਨੇਗੇ। ਇਹ ਜਿਹੜਾ ਸੂਟ ਹੈਗਾ ਇਹ ਆਪਾਂ ਦੋ ਤਿਆਰ ਕਰਵਾਏ ਨੇ, ਦੇਖੋ ਦੋ ਨੇ, ਇੱਕ ਕਿਸੇ ਭੈਣ ਦਾ ਹੋਰ ਹੈ, ਇਹ ਇੱਕ ਮੈਂ ਆਪਣਾ ਕਰਵਾਇਆ ਵਾਈਟ ਕਲਰ ਦਾ, ਮੈਨੂੰ ਸੋਹਣਾ ਲੱਗਿਆ ਇਸ ਤਰ੍ਹਾਂ ਵਰਕ। ਲਓ ਜੀ, ਘੇਰੇ ਤੇ ਕੋਈ ਕੰਮ ਨਹੀਂ ਹੈਗਾ, ਸੈਂਟਰ ਦੇ ਵਿੱਚ ਬਸ ਇਸ ਤਰ੍ਹਾਂ ਹੀ ਬੂਟੀਆਂ, ਨੈਕ ਨੈਕ ਤੇ ਵਰਕ ਹੈਗਾ। ਇਹਦੇ ਨਾਲ ਆਪਾਂ ਦੁਪੱਟਾ ਤਿੰਨ ਕਲਰ ਦਾ ਰੱਖਾਂਗੇ, ਕਾਫੀ ਜ਼ਿਆਦਾ ਸੋਹਣਾ ਲੱਗੂਗਾ। ਤੇ ਇਹਦੇ ਨਾਲ ਆਪਾਂ ਪਿੰਕ, ਲੈਮਨ ਤੇ ਆਹ ਗ੍ਰੀਨ ਤਿੰਨ ਕਲਰ ਦਾ ਦੁਪੱਟਾ ਰੱਖਾਂਗੇ। ਵਾਈਟ ਸ਼ੇਡ ਕੋਈ ਨਹੀਂ ਦਿੰਦੇ ਹੈਗੇ ਦੁਪੱਟੇ ਦੇ ਵਿੱਚ। ਇਹ ਜਿਹੜਾ ਵਰਕ ਹੈਗਾ ਇਸ ਤਰ੍ਹਾਂ ਵਰਕ ਹੈਗਾ, ਇਹ ਜਿਹੜਾ ਕੰਮ ਹੈਗਾ ਸਾਰਾ ਇੱਧਰ ਸ਼ੋਲਡਰ ਤੋਂ ਇੱਧਰ ਤੱਕ ਆਊਗਾ। ਲਓ ਜੀ, ਇਸ ਤਰ੍ਹਾਂ ਆ ਇਹਦਾ ਹੈਗਾ ਜੀ ਬਾਂਹ ਦਾ ਕੰਮ। ਠੀਕ ਹੈ, ਸਲਵਾਰ ਆਪਾਂ ਚੈੱਕ ਕਰ ਲੈਂਦੇ ਹਾਂ। ਸਲਵਾਰ ਤੇ ਇਹਦੇ ਕੋਈ ਵਰਕ ਨਹੀਂ ਹੈਗਾ। ਸੇਮ ਸੂਟ ਨੇਗੇ ਦੇਖੋ ਇਹਦੇ ਨਾਲ ਦੇ। ਜੇ ਤੁਸੀਂ ਤਿਆਰ ਕਰਵਾਉਣਾ ਚਾਹੁੰਦੇ ਹੋਗੇ ਕਰਵਾ ਸਕਦੇ ਹੋ। ਤਿੰਨ ਕਲਰ ਦਾ ਆਪਾਂ ਜਿਹੜਾ ਦੁਪੱਟਾ ਇਹਦੇ ਨਾਲ ਰੱਖਾਂਗੇ। ਠੀਕ ਹੈ, ਪ੍ਰਾਈਸ ਹੈ ਮੇਰੇ ਤੋਂ WhatsApp ਤੇ ਪੁੱਛ ਲਿਓ। ਸੇਮ ਸੂਟ ਹੈਗਾ ਦੇਖੋ, ਇਹ ਭੈਣ ਦਾ ਕਿਸੇ ਦਾ ਬਾਹਰੋਂ ਨੇਗੇ ਭੈਣ, ਉਹਨਾਂ ਨੇ ਕਿਹਾ ਸੀ ਆਪਣੀ ਚੁਆਇਸ ਦਾ ਰੈਡੀ ਕਰਵਾ ਦਿਓ ਤੇ ਆਪਾਂ ਆਪਣੀ ਚੁਆਇਸ ਦਾ ਦੇਖੋ ਤਿਆਰ ਕਰਵਾਇਆ। ਉਹਨਾਂ ਦਾ ਵੀ ਸੇਮ ਵਾਈਟ ਸੂਟ ਆਪਾਂ ਇੱਕ ਤਿਆਰ ਕਰਵਾਇਆ ਹੈਗਾ। ਕਾਫੀ ਸਾਰੇ ਸੂਟ ਨੇਗੇ ਭੈਣ ਉਹਨਾਂ ਦੇ ਤੇ ਵਿੱਚ ਆਪਾਂ ਵਾਈਟ ਕਲਰ ਦਾ ਸੂਟ ਹੈ ਨਹੀਂ ਸੀਗਾ ਗਰਲਿਸ਼ ਲੁੱਕ ਦੇ ਵਿੱਚ, ਮੇਰੇ ਹਾਂ ਮੇਰੀ ਕੇਸ ਜਿੱਡੀ ਭੈਣ ਦੀ ਏਜ ਹੈ, ਉਸ ਤਰ੍ਹਾਂ ਆਪਾਂ ਸੂਟ ਨੇਗੇ ਜਿਹੜੇ ਤਿਆਰ ਕਰਵਾਏ ਨੇ ਉਹਨਾਂ ਦੇ। ਠੀਕ ਹੈ ਜੀ, ਲਓ ਜੀ, ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਆਰਡਰ ਦੇਣਾ ਚਾਹੁੰਦੇ ਹੋਗੇ, ਸਾਡੇ ਡਿਜ਼ਾਈਨ ਪਸੰਦ ਆਉਂਦੇ ਨੇਗੇ, ਸਾਡਾ ਡਿਜ਼ਾਈਨ ਤੁਸੀਂ ਦੇ ਸਕਦੇ ਹੋਗੇ ਆਰਡਰ। ਦੇਖੋ ਬਹੁਤ ਜ਼ਿਆਦਾ ਸੋਹਣਾ ਜਿਹੜਾ ਇਹ ਕੰਮ ਹੈਗਾ, ਨਾਲੇ ਸਿੰਪਲ ਸੋਬਰ ਤੇ ਕੰਮ ਦੇਖੋ ਤੁਹਾਨੂੰ ਨੀਟ ਐਂਡ ਕਲੀਨ ਮਿਲੂਗਾ ਹਨਾ, ਤਾਂ ਕਰਕੇ ਕੰਮ ਦਾ ਫਿਰ ਮੁੱਲ ਤਾਂ ਹੁੰਦਾ ਹੀ ਹੈ। ਜੇ ਆਪਣਾ ਕੰਮ ਨਹੀਂ ਫਿਨਿਸ਼ਿੰਗ ਤੇ ਹੋਊਗਾ ਉਹਦਾ ਘੱਟ ਪ੍ਰਾਈਸ ਹੋਊਗਾ, ਪਰ ਕੰਮ ਤੁਹਾਨੂੰ ਜਮਾਂ ਐਨ ਇੱਕ ਨੰਬਰ ਮਿਲੂਗਾ ਆਪਣੇ ਵੱਲੋਂ। ਲਓ ਜੀ, ਕੱਲਾ ਕੱਲਾ ਟਾਂਕਾ ਚਿਣਿਆ ਪਿਆ ਹੈਗਾ, ਜਿਹੜਾ ਟਾਂਕਾ ਹੈਗਾ ਸਾਰਾ ਆਪਾਂ ਲੌਕ ਕੀਤਾ ਹੈਗਾ। ਲਓ ਜੀ, ਇਹ ਨਹੀਂ ਹੈਗਾ ਵੀ ਤੁਸੀਂ ਕੱਲ੍ਹ ਨੂੰ ਧੋ ਪਾਉਂਗੇ ਵੀ ਕੋਈ ਵੀ ਇਹਦਾ ਵਰਕ ਖਰਾਬ ਹੁੰਦਾ, ਇੱਦਾਂ ਕੋਈ ਕੰਪਲੇਂਟ ਨਹੀਂ ਆਊਗੀ। ਤੁਸੀਂ ਆਹ ਫਲਾਰ ਦੇ ਵਿੱਚ ਚੈੱਕ ਕਰ ਲਓ, ਆਪਾਂ ਜਿਹੜਾ ਟਾਂਕਾ ਹੈਗਾ ਸਾਰਾ ਲੌਕ ਕੀਤਾ ਹੈ, ਸਾਰਾ ਵਰਕ ਕਰਨ ਤੋਂ ਬਾਅਦ ਸਾਰਾ ਕੰਮ ਹੈ ਜਿਹੜਾ ਲੌਕ ਕੀਤਾ ਹੈਗਾ ਆਪਾਂ, ਠੀਕ ਹੈ ਜੀ। ਇਹਦੇ ਵਿੱਚ ਹੋਰ ਵੀ ਕਲਰ ਹੈਗੇ ਨੇ, ਕਲਰ ਹੈਗੇ ਨੇ ਲਾਈਟ ਬੇਬੀ ਬਲੂ ਕਲਰ ਹੈ, ਓਨੀਅਨ ਸ਼ੇਡ ਪਿਆ ਹੈਗਾ ਤੇ ਗ੍ਰੀਨ ਕਲਰ ਪਿਆ ਹੈਗਾ, ਸੀ ਗ੍ਰੀਨ ਜਾਂ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਤੁਸੀਂ ਇਸ ਤਰ੍ਹਾਂ ਕੋਈ ਵੀ ਫੈਬਰਿਕ ਤੇ ਇਹਨਾਂ ਨੂੰ ਤਿਆਰ ਕਰਵਾ ਸਕਦੇ ਹੋ। ਆਪਣੀ ਮਰਜ਼ੀ ਅਨੁਸਾਰ ਸਾਨੂੰ ਦੁਪੱਟੇ ਦੱਸ ਦਿਓ ਵੀ ਸਾਡੇ ਇਸ ਤਰ੍ਹਾਂ ਤੁਸੀਂ ਦੁਪੱਟੇ ਲਗਾ ਦਿਓ, ਹਨਾ। ਤੁਸੀਂ ਆਪਣੀ ਮਰਜ਼ੀ ਅਨੁਸਾਰ ਜਿਹੜੇ ਸੂਟ ਨੇਗੇ ਤਿਆਰ ਕਰਵਾ ਸਕਦੇ ਹੋਗੇ। ਫੈਬਰਿਕ ਆਪਣੇ ਕੋਲੇ ਹਰ ਤਰ੍ਹਾਂ ਦਾ ਅਵੇਲੇਬਲ ਹੈ। ਆਰਡਰ ਹੈ ਜਿਹੜਾ ਪਲੀਜ਼ ਫਾਸਟਲੀ ਦਿਓ, ਹਨਾ, ਤੇ ਕਿਉਂਕਿ ਟਾਈਮ ਤੇ ਫਿਰ ਜਿਹੜਾ ਤੁਹਾਡੇ ਨੇਗੇ ਸੂਟ ਜਿਹੜੇ ਬਣ ਸਕਣ। ਆਪਾਂ ਨੂੰ ਇੱਕ ਮਹੀਨਾ ਜਾਂ ਡੇਢ ਮਹੀਨਾ ਟਾਈਮ ਲੱਗ ਜਾਂਦਾ ਹੈਗਾ। ਦੇਖੋ, ਕਿਸੇ ਦੇ ਦਸ ਸੂਟ ਨੇ, ਕਿਸੇ ਦੇ ਵੀਹ ਸੂਟ ਨੇ, ਹਨਾ। ਇੱਦਾਂ ਇੱਦਾਂ ਆਪਾਂ ਹੌਲੀ ਹੌਲੀ ਵਾਰੀ ਵਾਰੀ ਕਰਕੇ ਵਰਕ ਹੈਗਾ ਜਿਹੜਾ ਕਰਵਾਈ ਜਾਂਦੇ ਆਂਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਇਹਨੂੰ ਜੇ ਸੇਮ ਫੈਬਰਿਕ ਤੇ ਕਰਵਾਉਣਾ ਸੇਮ ਤੇ ਕਰਵਾ ਸਕਦੇ ਹੋ, ਹੋਰ ਫੈਬਰਿਕ ਤੇ ਕਰਵਾਉਣਾ ਹੋਰ ਤੇ ਕਰਵਾ ਸਕਦੇ ਹੋਗੇ। ਉਮੀਦ ਕਰਦੇ ਤੁਹਾਨੂੰ ਅੱਜ ਵਾਲੇ ਸੂਟ ਨੇ ਜਿਹੜੇ ਸੋਹਣੇ ਲੱਗੇ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਤੁਹਾਨੂੰ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।